ਐਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਸਰਬੰਤ ਸਿੰਘ ਪੰਦੇਰ ਦਿੱਲੀ ਅੰਦੋਲਨ 2 ਦਾ ਆਗੂ ਬੋਲਦਾ ਜੀ ਅੱਜ ਮੈਂ ਸ਼ੰਭੂ ਤੇ ਖੜਾ ਆ ਮੈਂ ਸ਼ੰਭੂ ਦੀ ਸਟੇਜ ਆ ਔਰ ਇੱਥੋਂ ਅਸੀਂ ਤੁਹਾਡੇ ਨਾਲ ਦੋ ਤਿੰਨ ਮੈਂਟਲੀ ਚਰਚਾ ਕਰਨਾ ਚਾਹੁੰਦੇ ਆ ਨੈਟ ਕਿੰਨਾ ਕੁ ਚੇ ਸਰਕਾਰ ਚੱਲਣ ਦੇਦੀ ਆ ਵੀ ਪਤਾ ਲੱਗ ਜੂਗਾ ਵੱਤ ਤੋਂ ਵੱਤ ਨੂੰ ਸ਼ੇਅਰ ਕਰਦੇ ਹੋਂ ਇੱਕ ਤਾਂ ਜਿਹੜਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਆ ਉਹ ਭਰਾਓ ਜਿੰਨਾ ਚਿਰ ਨਹੀਂ ਬੰਦਾ ਉਹਨਾਂ ਚਿਰ ਢੋਡੀ ਖੇਤੀ ਦੀ ਪੈਦਾਵਾਰ ਦੀ ਕੋਈ ਵੀ ਖਰੀਦ ਦੀ ਗਰੰਟੀ ਦੀ ਜਾਮਨੀ ਨਹੀਂ ਪਰ ਸਕਦਾ 100 ਸਵਾਲਾਂ ਚ ਇਹ ਵੱਡਾ ਸਵਾਲ ਆ ਵੀ ਖਰੀਦ ਦੀ ਗਰੰਟੀ ਜਿਹੜੀ ਫਸਲ ਦੀ ਖਰੀਦ ਦੀ ਗਰੰਟੀ ਹੁੰਦੀ ਆ ਉਹੀ ਫਸਲ ਤੇ سرمਾਈਦਾਰ ਪੈਸਾ ਲਾਉਂਦੇ ਆ। ਵੀ ਇਹ ਫਸਲ ਹੈਗੀ ਆ ਤਾਂ ਹੀ ਉੱਤੇ ਕੁਝ ਮਿਲਦਾ ਹੈਗਾ। ਇਸ ਕਰਕੇ ਖੇਤੀ ਸੰਕਟ ਦਾ ਹੱਲ ਕਰਨਾ ਵਾ। ਤਾਂ ਅੱਧਿਓ ਜਿਆਦਾ ਹੱਲ ਖੇਤੀ ਸੰਕਟ ਦਾ ਜਿਹੜਾ ਨਿਬੇੜਾ ਕਰੂ ਹੋਊਗਾ। ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਊਗਾ। ਜਿਹੜੇ ਤਿੰਨ ਕਾਨੂੰਨ ਆਏ ਸੀਗੇ ਵਾਪਸ ਕਰਾਏ। ਸਰਕਾਰ ਨੇ ਖੇਤੀ ਮੰਡੀ ਤੇ ਹਮਲਾ ਕੀਤਾ ਚੱਲੇਗੀ ਵਾਪਸ। ਕੁਝ ਵੀ ਸਾਨੂੰ ਨਹੀਂ ਦਿੱਤਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਸਰਕਾਰ ਨੂੰ ਕੁਝ ਦੇਣਾ ਪੈਂਦਾ ਵਾ ਸਰਕਾਰ ਨੇ ਕੁਝ ਦੇਣਾ ਵੀ ਨਹੀਂ ਵਪਾਰੀ ਨੂੰ ਜਿਹੜਾ ਕਾਰਪੋਰੇਟ ਵਪਾਰੀ ਆ ਜਿਹੜਾ ਸਾਡੇ ਕੱਚੇ ਮਾਲ ਤੇ ਜਿਹੜਾ ਸਾਡੇ ਅਨਾਜ ਤੇ ਕਬਜ਼ਾ ਕਰਨਾ ਪੈਂਦਾ ਉਹਦਾ ਕਬਜ਼ਾ ਸਦਾ ਲਈ ਖਤਮ ਹੋ ਜਾਂਦਾ ਵਾ ਇਹਦੋਂ ਗਾਹ ਜਿਹੜਾ ਨਵਾਂ ਕਾਨੂੰਨ ਦਾ ਖਲੜਾ ਆਇਆ ਵਾ ਕੁਝ ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਇਹ ਇਹ ਸਭ ਤੋਂ ਵੱਡਾ ਹੈਗਾ ਵਾ ਠੀਕ ਹੈ ਜੀ ਪਰ ਏਪੀਐਮਸੀ ਐਕਟ ਹੁੰਦਿਆਂ ਹੋਇਆਂ ਜੇ ਪੰਜਾਬ ਦਾ ਝੋਨਾ ਮੰਡੀਆਂ ਵਿੱਚ ਰੁਲਿਆ ਵਾ ਉਹਦੇ ਲਈ ਕੌਣ ਜ਼ਿੰਮੇਵਾਰ ਹੈ ਸਭ ਕੁਝ ਹੈਗਾ ਸੀ ਖਰੀਦ ਵੀ ਹੈਗੀ ਫਸਲ ਦੀ ਫਿਰ ਵੀ ਝੋਨਾ ਰੁਲ ਗਿਆ ਕਾਟਨ ਕਾਰਪੋਰੇਸ਼ਨ ਬਣੀ ਹੈਗੀ ਆ ਮਾਲਵੇ ਦੇ ਵਿੱਚ ਸਰਕਾਰ ਵੱਲੋਂ ਉਹਦੇ باوجود ਨਰਮਾ ਰੁਲ ਜਾਂਦਾ ਹੈਗਾ ਵਾ ਇਦਾਂ ਮਤਲਬ ਜਿੰਨਾ ਚਿਰ ਖਰੀਦ ਦੀ ਗਰੰਟੀ ਦਾ ਕਾਨੂੰਨ ਨਾ ਹੋਵੇ ਉਹਨਾਂ ਚਿਰ ਸਾਡੀ ਫਸਲ ਜੋ ਰੇਟ ਤੈਅ ਕਰ ਰਹੀ ਸਰਕਾਰ ਸਾਡੇ ਅਨੁਸਾਰ ਨਹੀਂ ਆਪਦੇ ਅਨਸਾਰ ਕਰ ਰਹੀ ਆ ਘੱਟੋ ਘੱਟ ਰੇਟ ਤੈਅ ਕਰ ਰਹੀ ਆ ਉਹਦੇ ਅਨੁਸਾਰ ਫਸਲ ਸੈਦ ਮੰਡੀ ਚ ਵਿਕੇ ਨਾ ਬੇਸ਼ੱਕ ਜਿਹੜਾ ਸਰਕਾਰ ਨੇ ਨਵਾਂ ਖਲੜਾ ਲੈ ਕੇ ਆਂਦਾ ਵਾ ਉਹ ਵੀ ਆਪਣੇ ਥਾਂ ਮਹੱਤਤਾ ਰੱਖਦਾ ਖਲੜਾ ਸਾਡਾ ਅੰਦੋਲਨ ਲੰਮਾ ਚੱਲੇਗਾ ਹੋਰ ਵੀ ਆ ਸਕਦਾ ਇਹਦੇ ਵਿੱਚ ਉਹਨੂੰ ਵੀ ਲੜਨਾ ਚਾਹੀਦਾ ਰੱਦ ਕਰਾਉਣ ਵਾਸਤੇ ਪਰ ਸਰਕਾਰ ਜਿਹੜੀ ਖੇਤੀ ਜਿੰਸ ਦੀ ਪੈਦਾਵਾਰ ਦਾ ਮੰਡੀ ਵਿੱਚ ਇੱਕ ਗਰੰਟੀ ਹੋਵੇ ਉਸ ਗਰੰਟੀ ਤੋਂ ਪਿੱਛੇ ਭੱਜਣਾ ਚਾਹੁੰਦੀ ਹੈਗੀ ਵੀ ਇਹਨਾਂ ਨੂੰ ਐਮਐਸਪੀ ਵਾਲੀ ਗੱਲ ਜਿਹੜੀ ਪੂਰੇ ਦੇਸ਼ ਦੁਨੀਆ ਤੇ ਲੋਕਾਂ ਵਿੱਚ ਚੜੀ ਪਈ ਐ ਇਸ ਵੇਲੇ ਤੇ ਉਹ ਹਮਲਾ ਕਰਕੇ ਉਹਨੂੰ ਪਿੱਛੇ ਧੱਕਣ ਦਾ ਯਤਨ ਵੀ ਕੀਤਾ ਗਿਆ ਵੀ ਇਹ ਉੱਤੋਂ ਪਾਰ ਹੋਵੇ ਦੂਸਰਾ ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ ਤੋਂ ਬਗੈਰ ਖੁਦਕੁਸ਼ੀਆਂ ਕਿਵੇਂ ਜਿਹੜਾ ਖੁਦਕੁਸ਼ੀਆਂ ਕਿਵੇਂ ਰੁਕਣਗੀਆਂ ਭਈ ਨਹੀਂ ਰੁਕ ਸਕਦੀਆਂ ਉਹਨੂੰ ਕਰਜ਼ਾ ਮੁਕਤੀ ਤੋਂ ਬਗੈਰ ਤਾਂ ਖੁਦਕੁਸ਼ੀਆਂ ਰੋਕਣ ਵਾਸਤੇ ਅੰਦੋਲਨ ਤੇਜ਼ ਕੀਤਾ ਗਿਆ ਸੀ ਔਰ ਇਹਦੇ ਨਾਲ ਦੀ ਨਾਲ ਜਿਵੇਂ ਅਸੀਂ ਜਥਿਆਂ ਦੇ ਵਿੱਚ ਭੇਜਦਿਆਂ ਆਪਦੇ ਮੁੱਖ ਪਹਿਲੇ ਜਥੇ ਵਿੱਚ ਸਤਨਾਮ ਸਿੰਘ ਪੰਨੂ ਸੁਵਿੰਦਰ ਸਿੰਘ ਚਤਲਾਲਾ ਸਰਜੀਤ ਸਿੰਘ ਫੂਲ ਵੱਡੇ ਲੀਡਰ ਠੀਕ ਹੈ ਜੀ ਇਹ ਸੱਚ ਆ ਫਿਰ ਕਦੀ ਅੰਦੋਲਨਾਂ ਦੇ ਵਿੱਚ ਵੱਡੇ ਲੀਡਰ ਨਹੀਂ ਮਰੇ ਹੈਗੇ ਅਰ ਅਸੀਂ ਅੱਗੇ ਤੋਰੇ ਹੈਗੇ ਫੈਸਲਾ ਕਰਕੇ ਕਿ ਵੀ ਅੱਗੇ ਲੱਗਣਗੇ ਸਾਡੇ ਲੀਡਰ ਜਿਹੜਾ 100 ਦਾ ਜਥਾ ਜਾਂਦਾ ਉਹਦੇ ਵਿੱਚ ਵੀ ਵੱਡੇ ਲੀਡਰ ਹੁੰਦੇ ਆ ਇਹ ਤੋਂ ਗਾਹਾਂ ਬਲਦੇਵ ਸਿੰਘ ਜੀਰਾ ਹਰ ਹੋਰ ਵੱਡੇ ਲੀਡਰ ਦੂਜੇ ਜਥੇ ਤੀਜੇ ਜਥੇ ਦੇ ਵਿੱਚ ਆਪਣਾ ਜਸਵਿੰਦਰ ਸਿੰਘ ਜੀ ਲੋਂਗੋਵਾਲ ਗੁਲਾਮੀ ਵਾਲਾ ਜੀ ਹੋਰ ਵੱਡੇ ਲੀਡਰ ਤੋਰੇ ਅਸੀਂ ਚੌਥਾ ਜਥਾ ਜਦ ਅਸੀਂ ਤੋਰ ਚ ਵੀ ਮਨਜੀਤ ਰਾਏ ਸ਼ਿਗਰ ਜੀ ਬਲਵੰਤ ਸਿੰਘ ਜੀ ਬਰਾਮਕੇ ਤੋਂ ਲੀਡਰ ਅੱਗੇ ਸਰਕਾਰ ਦੀਆਂ ਗੋਲੀਆਂ ਵਾਸਤੇ ਤੋਰੇ ਹੈਗੇ ਆ ਵੀ ਅੱਗੇ ਹਿੱਕ ਦਿਖਾਵਾਂਗੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਾਂਗੇ ਇਸ ਕਰਕੇ ਭਰਾਵੋ ਇਹ ਹਜੇ ਅੰਦੋਲਨ ਲੰਮਾ ਚੱਲੂਗਾ ਸਰਕਾਰ ਜ਼ੋਰ ਲਾ ਰਹੀ ਛਾਲ ਕਰਨ ਦਾ ਸਰਕਾਰ ਨੇ ਪਹਿਲੀ ਖੀਰਲੀ ਮੀਟਿੰਗ ਜੋਰ ਲਾਇਆ ਸੀ ਵੀ ਇਹ ਕੰਟਰੈਕਟ ਫਾਰਮਿੰਗ ਤੇ ਮੰਨ ਜਾਣ ਕਿਹੜੀ ਕੰਟਰੈਕਟ ਫਾਰਮਿੰਗ ਭਈ ਜਿਹੜੀ ਹਰਿਆਣਾ ਚੱਲਦੀ ਆ ਹੁਣ ਵੀ ਉਹ ਛਾਲ ਕਰਨ ਜਾ ਕਰੂਗੀ ਜਿਹੜਾ ਮੀਡੀਆ ਚੱਲ ਰਿਹਾ ਪ੍ਰਪੋਜ਼ਲ ਕਿਹੜੀ ਪ੍ਰਪੋਜ਼ਲ ਕੋਈ ਪ੍ਰਪੋਜ਼ਲ ਨਹੀਂ ਭਾਈ ਕੋਈ ਪ੍ਰਪੋਜ਼ਲ ਨਹੀਂ ਸਰਕਾਰ ਵੱਲੋਂ ਹੈਗੀ ਕੱਲਾ ਸੱਦਾ ਹੀ ਆ ਔਰ ਸੱਦੇ ਨੂੰ ਪ੍ਰਪੋਜ਼ਲ ਨਹੀਂ ਕਿਹਾ ਜਾਂਦਾ ਹੈਗਾ ਇਸ ਕਰਕੇ ਭਰਾਓ ਅੰਦੋਲਨ ਲੰਮਾ ਜਾਊਗਾ ਅੰਦੋਲਨ ਨੂੰ ਤੇਜ਼ ਕਹਾਂਗੇ ਮੋਦੀ ਨੂੰ ਪਿਛਲੇ ਦਿਨੀ ਅਸੀਂ ਚੇਤਾਵਨੀ ਦਿੱਤੀ ਸੀ ਤੇਜ਼ ਹੋਊਗਾ ਆਰ ਪਾਰ ਤੇ ਜਾਊਗਾ ਤਗੜੇ ਹੋ ਜੋ ਸ਼ੰਭੂ ਬਾਰਡਰ ਨੂੰ ਮਜ਼ਬੂਤ ਕਰਨਾ ਹੈਗਾ ਵੱਧ ਤੋਂ ਵੱਧ ਟੱਕ ਟਾਲੀਆਂ ਲੈ ਕੇ 13000 ਪਿੰਡਾਂ ਚੋਂ 13000 ਟਾਲੀਆਂ ਲੈ ਕੇ ਆਓ ਤੁਹਾਨੂੰ ਕਦੀ ਨਰਾਸ਼ ਨਹੀਂ ਹੁੰਦਿਆਂਗੇ ਇਸ ਕਰਕੇ ਦਿੱਲੀ ਅੰਦੋਲਨ ਦਿੱਲੀ ਅੰਦੋਲਨ ਦੋ ਜਿਹੜੇ ਉਹਦੇ ਮਿੱਥੇ ਨਿਸ਼ਾਨੇ ਆ ਉਹ ਪੂਰੇ ਕਰੂਗਾ ਧੰਨਵਾਦ